ਲਾ ਫਿਰ ਮੇਲੇ ਆ, ਮੈਲ ਲਾਹ ਤੇ ਫਿਰ ਮੇਲਾ ਵੇਖ ਸਖੀਆਂ ਦਾ। ਸਾਡੇ ਵਿਚਕਾਰ ਬਹੁਤ ਵੱਡੇ ਵਲੀਆਂ ਦੇ ਘਰ ਦੇ ਫਕੀਰ ਵੀ ਆਏ ਨੇ। ਖਵਾਜਾ ਸਾਹਿਬ ਦੇ ਦਰਬਾਰ ਤੋਂ ਖਵਾਜਾ ਸਾਹਿਬ ਆਏ ਨੇ, ਕਲੀਅਰ ਸ਼ਰੀਫ ਤੋਂ ਸਾਬਰ ਸਰਕਾਰ ਆਏ ਨੇ, ਹੋਰ ਵੀ ਬੇਅੰਤ ਰੱਬ ਦੀਆਂ ਨੇਕ ਰੂਹਾਂ ਰੱਬ ਦੇ ਪਿਆਰੇ ਪਹੁੰਚੇ ਨੇ। ਔਰ ਸਾਰੀ ਸੰਗਤ ਜਿਹੜੀ ਦਾਤਾ ਨੂੰ ਪਿਆਰ ਕਰਦੀ ਹੈ, ਦਾਤਾ ਦੇ ਘਰ ਨੂੰ ਮੰਨਦੀ ਹੈ, ਜੁੜੀ ਹੋਈ ਹੈ, ਸਾਰੇ ਹੀ ਪਹੁੰਚੇ ਨੇ। ਔਰ ਆਪ ਜੀ ਜਿੱਥੋਂ ਜਿੱਥੋਂ ਵੀ ਚੱਲ ਕੇ ਆਏ ਹੋ, ਪਿੰਡਾਂ ਤੋਂ, ਸ਼ਹਿਰਾਂ ਤੋਂ, ਨਗਰਾਂ ਤੋਂ, ਗਰਾਵਾਂ ਤੋਂ, ਜਿੱਥੋਂ ਜਿੱਥੋਂ ਵੀ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚੋਂ ਜਿੱਥੋਂ ਜਿੱਥੋਂ ਵੀ ਆਪ ਸਾਰੀਆਂ ਗੁਰੂ ਰੂਪ ਸੰਗਤਾਂ ਚੱਲ ਕੇ ਆਈਆਂ ਨੇ, ਆਪ ਜੀ ਦਾ ਇੱਕ ਇੱਕ ਆਇਆਂ ਦਾ ਕਦਮ ਇਸ ਦਾਸ ਦੇ, ਦਾਸਾਂ ਦੇ ਦਾਸ ਦੇ ਸਿਰ ਮੱਥੇ ਪ੍ਰਵਾਨ। ਮੇਰਾ ਦਾਤਾ ਤੁਹਾਡੇ ਤੇ ਰਹਿਮਤਾਂ ਦੇ ਮੀਂਹ ਵਰਸਾਵੇ, ਖੈਰਾਂ ਪਾਵੇ, ਨੇਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਨੇਕ ਕਮਾਈਆਂ ਦੇ ਵਿੱਚ ਬਰਕਤਾਂ ਪਾਵੇ ਔਰ ਸਾਰਿਆਂ ਦੀਆਂ ਨੇਕ ਮੁਰਾਦਾਂ ਮੇਰਾ ਸੱਚਾ ਦਾਤਾ ਪੂਰੀਆਂ ਕਰੇ, ਰਹਿਮਤ ਕਰੇ। ਕਰਮਾਂ ਵਾਲਿਆਂ ਦੇ ਹਿੱਸੇ, ਜਿਵੇਂ ਬਾਬਿਆਂ ਨੇ ਦੱਸਿਆ ਨਾ, ਕਰਮਾਂ ਵਾਲਿਆਂ ਦੇ ਹਿੱਸੇ ਇਹ ਬੰਦਗੀ ਦੀਆਂ ਰਾਤਾਂ, ਇਹ ਬੰਦਗੀ ਦੇ ਦਿਨ, ਇਹ ਬੰਦਗੀ ਦੀਆਂ ਘੜੀਆਂ ਭਾਗਾਂ ਵਾਲਿਆਂ ਦੇ ਹਿੱਸੇ ਆਉਂਦੀਆਂ ਨੇ, ਭਾਗਾਂ ਵਾਲਿਆਂ ਦੇ। ਨਹੀਂ ਤੇ ਇਸ ਵਕਤ ਕਿੰਨੀ ਦੁਨੀਆ ਹੈ ਜਿਹੜੀ ਕੋਈ ਹਸਪੀਟਲਾਂ 'ਚ ਪਿਆ, ਕੋਈ ਜ਼ਿੰਦਗੀ ਮੰਗਦਾ, ਕੋਈ ਮੌਤ ਮੰਗਦਾ, ਕੋਈ ਕਿਤੇ ਹੈ, ਕੋਈ ਕਿਤੇ ਹੈ। ਪਰ ਉਹ ਲੋਕ ਕਰਮਾਂ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਉਸ ਪਰਮਾਤਮਾ ਦੇ, ਉਸ ਖੁਦਾ ਅੱਲਾ ਪਾਕ ਦੇ, ਉਸ ਸੱਚੇ ਵਾਹਿਗੁਰੂ ਦੇ, ਉਸ ਰਾਮ ਦੇ ਘਰ ਦੀਆਂ ਇਹ ਰਾਤਾਂ, ਉਹਨਾਂ ਦਾ ਜਸ ਗਾਉਣ ਦਾ, ਜਸ ਨੂੰ ਸੁਣਨ ਦਾ, ਉਹਨਾਂ ਦੀ ਬੰਦਗੀ ਕਰਨ ਦਾ, ਉਹਨਾਂ ਦੀ ਬੰਦਗੀ ਨੂੰ ਸੁਣਨ ਦਾ ਸਮਾਂ ਜਿਹੜਾ ਉਹ ਮਿਲਦਾ ਹੈ, ਵਡਭਾਗਾ ਸਮਾਂ ਹੁੰਦਾ।
ਇਹ ਦੁਨੀਆ ਇੱਕ ਮੇਲਾ, ਇਹ ਦੁਨੀਆ ਇੱਕ ਮੇਲਾ, ਜਿੱਥੇ ਜਾਣਾ ਵਾਰੋ ਵਾਰੀ। ਇਹ ਦੁਨੀਆ ਇੱਕ ਮੇਲਾ, ਜਿੱਥੇ ਜਾਣਾ ਵਾਰੋ ਵਾਰੀ, ਕਿਸੇ ਦੀ ਅੱਜ ਵਾਰੀ ਤੇ ਕਿਸੇ ਦੀ ਕੱਲ ਵਾਰੀ। ਇਹ ਦੁਨੀਆ ਇੱਕ ਮੇਲਾ, ਇੱਥੋਂ ਜਾਣਾ ਵਾਰੋ ਵਾਰੀ। ਸੋ ਜਿਹੜੀਆਂ ਘੜੀਆਂ ਬੰਦਗੀ ਦੇ ਵਿੱਚ ਨੇਕੀਆਂ 'ਚ ਨਿਕਲ ਜਾਣ, ਉਹੀਓ ਚੰਗੀਆਂ ਨੇ। ਸਮਾਂ ਤੇ ਉਹੀਓ ਚੰਗਾ ਜਿਹੜਾ ਰੱਬ ਦੀ ਯਾਦ 'ਚ ਗੁਜ਼ਰੇ, ਅੱਛੇ ਕਰਮ ਕਰਕੇ ਗੁਜ਼ਰੇ, ਨੇਕੀਆਂ ਕਰਕੇ ਗੁਜ਼ਰੇ। ਕਿਉਂ? ਕਿਉਂਕਿ ਗਈ ਜਵਾਨੀ, ਗਈ ਜਵਾਨੀ ਬੁੱਢੇਪਾ ਆਇਆ, ਗਈ ਜਵਾਨੀ ਬੁੱਢੇਪਾ ਆਇਆ, ਉਮਰਾਂ ਲੱਗੀ ਕਿਨਾਰੇ, ਜਿਹੜੇ ਬੀਤੇ ਨਾਲ ਤੁਸਾਂ ਦੇ ਸੋਈ ਭਲੇ ਦਿਹਾੜੇ। ਦਿਨ ਤੇ ਰਾਤਾਂ ਤੇ ਉਹੀਓ ਚੰਗੀਆਂ ਨੇ ਜਿਹੜੀਆਂ ਰੱਬ ਦੀ ਯਾਦ ਦੇ ਵਿੱਚ ਗੁਜ਼ਰਦੀਆਂ ਹੋਣ। ਸੋ ਤੁਹਾਡੇ ਸਾਰਿਆਂ ਲਈ ਦੁਆ ਕਰਦਾ ਕਿ ਤੁਹਾਡਾ ਪਿਆਰ ਸੱਚੇ ਰੱਬ ਨਾਲ, ਸੱਚੇ ਰੱਬ ਦੇ ਘਰ ਨਾਲ, ਇਹਨਾਂ ਫਕੀਰਾਂ ਨਾਲ, ਕਿਉਂਕਿ ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ, ਇਹ ਕਿਸਮਤ ਬਦਲ ਕੇ ਰੱਖ ਦਿੰਦੇ ਜਦੋਂ ਕਰਮ ਹੁੰਦੇ ਨੇ ਪੀਰਾਂ ਦੇ, ਜਦੋਂ ਕਰਮ ਹੁੰਦੇ ਨੇ ਪੀਰਾਂ ਦੇ। ਸਾਰਿਆਂ ਦੀਆਂ ਮਾਵਾਂ ਸਲਾਮਤ ਰਹਿਣ। ਕਾਸ਼ ਅੱਜ ਜੇ ਮੇਰੀ ਮਾਂ ਵੀ ਹੁੰਦੀ ਤੇ ਤੁਹਾਡੇ 'ਚ ਹੀ ਹੁੰਦੀ। ਹੁਣ ਤੁਹਾਡੇ 'ਚ ਹੀ ਵੇਖੀ ਜਾਂਦਾ। ਉਹਨਾਂ ਨੂੰ ਬਹੁਤ ਚਾਅ ਹੁੰਦਾ ਸੀ ਮੇਲੇ ਦਾ, ਬੜਾ ਚਾਅ ਹੁੰਦਾ ਸੀ, ਸੰਗਤ ਆਉਣੀ ਹੈ, ਸੇਵਾ ਕਰਨੀ ਹੈ। ਸੇਵਾਦਾਰਾਂ ਨੂੰ ਆਖ ਦਿਆ ਕਰਦੀ ਸੀ, ਪੁੱਤਰੋ ਬਿਨਾਂ ਚਾਹ ਪਾਣੀ ਤੋਂ, ਬਿਨਾਂ ਪ੍ਰਸ਼ਾਦੇ ਤੋਂ ਕਿਸੇ ਨੂੰ ਮੋੜਨਾ ਨਹੀਂ, ਬਿਠਾਉਣਾ। ਰੱਬ ਨੇ ਦੋ ਉਹ ਨਗੀਨੇ ਜਿਹੜੇ ਕਿਸੇ ਵੀ ਬਾਜ਼ਾਰ ਦੇ ਵਿੱਚ ਮਿਲ ਨਹੀਂ ਸਕਦੇ, ਲੱਭਿਆਂ ਵੀ ਨਹੀਂ ਮਿਲ ਸਕਦੇ। ਰੱਬ ਨੇ ਦੋ ਉਹ ਨਗੀਨੇ, ਚਲੋ ਜਾਣਾ ਸਭ ਨੇ ਹੀ ਹੈ, ਅਸੀਂ ਵੀ ਚਲੇ ਜਾਣਾ ਹੈ, ਪਰ ਉਹਨਾਂ ਦੀ ਘਾਟ ਰੜਕਦੀ ਰਹਿੰਦੀ ਹੈ ਜਿਹੜੇ ਰੂਹਾਂ ਦੇ ਵਿੱਚ ਵਸੇ ਹੁੰਦੇ ਨੇ, ਜਿਹੜੇ ਬਲੱਡ ਦੀ ਨਸ ਨਸ ਦੇ ਵਿੱਚ ਹੁੰਦੇ ਨੇ ਨਾ, ਉਹ ਕਿਤੇ ਵੀ ਹੋਣ, ਉਹ ਸੀਨੇ ਦੇ ਵਿੱਚ ਇੱਕ ਅੰਗਾਰੀ ਬਣ ਕੇ ਬੇਸ਼ੱਕ ਦੁਨੀਆ ਤੋਂ ਚਲੇ ਜਾਣ, ਪਰ ਸੀਨੇ ਦੇ ਵਿੱਚ ਉਹ ਬਲਦੇ ਹੀ ਰਹਿੰਦੇ ਨੇ।
ਮੇਰੇ ਪੀਰੋ ਮੁਰਸ਼ਿਦ, ਸਭ ਤੋਂ ਪਹਿਲਾਂ ਮੇਰੀ ਮਾਂ, ਮੇਰਾ ਰੱਬ, ਜਿਉਂਦਾ ਰੱਬ, ਜਾਗਦਾ ਰੱਬ, ਉਹ ਰੱਬ ਜਿਹੜਾ ਮੇਰੇ ਨਾਲ ਗੱਲਾਂ ਕਰਦਾ ਸੀ। ਮੈਂ ਉਹਨੂੰ ਨਹੀਂ ਜਾਣਦਾ ਜਿਹੜਾ ਓਹਲੇ 'ਚ ਹੈ, ਉਹ ਨਹੀਂ, ਉਹਨੂੰ ਨਹੀਂ ਵੇਖਿਆ ਜਿਹੜਾ ਓਹਲਾ ਕਰੀ ਬੈਠਾ ਹੈ। ਉਹਨੂੰ ਵੇਖਿਆ ਜਿਹਨੇ ਆਪ ਦੀ ਗੋਦ 'ਚ ਖੜਾਇਆ, ਜਿਹਨੇ ਆਪ ਗਿੱਲੇ ਥਾਂ ਪੈਣਾ ਤੇ ਮੈਨੂੰ ਸੁੱਕੇ ਥਾਂ ਪਾ ਦੇਣਾ। ਉਹਨੂੰ ਵੇਖਿਆ ਜਿਹਨੇ ਆਪ ਭੁੱਖਿਆ ਰਹਿ ਲੈਣਾ ਪਰ ਕਦੇ ਮੈਨੂੰ ਭੁੱਖਾ ਨਹੀਂ ਸੌਣ ਦਿੱਤਾ। ਉਹਨੂੰ ਵੇਖਿਆ ਬਾਬਾ ਜੀ ਜਿਹੜੀ ਪਤਾ ਨਹੀਂ ਦਿਨ ਰਾਤ ਕਿੰਨੀਆਂ ਕੁ ਦੁਆਵਾਂ ਕਰਦੀ ਸੀ ਮੇਰੇ ਲਈ। ਮੇਰਾ ਜਿਉਂਦਾ ਜਾਗਦਾ ਰੱਬ, ਮੇਰੀ ਮਾਂ। ਔਰ ਦੂਜੇ ਮੇਰੇ ਪੀਰੋ ਮੁਰਸ਼ਿਦ, ਉਹ ਮੁਰਸ਼ਿਦ ਜਿਨ੍ਹਾਂ ਨੇ ਗਲੀਆਂ ਦੇ ਇਸ ਕੱਖ ਨੂੰ ਆਪਣੇ ਕਦਮੀ ਲਾਇਆ, ਬੇਸ਼ੁਮਾਰ ਰਹਿਮਤਾਂ ਕੀਤੀਆਂ। ਮੇਰੇ ਮੁਰਸ਼ਿਦ ਡਾਢੇ ਬਹੁਤ ਸੀ, ਮੇਰੇ ਮੁਰਸ਼ਿਦ ਬਹੁਤ ਡਾਢੇ ਸੀ, ਪਰ ਸਖਤ ਵੀ ਬਹੁਤ ਸੀ। ਮੁਰਸ਼ਿਦ ਬਾਹਰੋਂ ਸਖਤ ਹੁੰਦਾ ਪਰ ਅੰਦਰੋਂ ਬਹੁਤ ਮੋਮ ਜਿਹਾ ਹੁੰਦਾ। ਕਿਉਂ? ਕਿਉਂ? ਕਿਉਂਕਿ ਉਹ ਚਾਹੁੰਦੇ ਨੇ ਕਿਤੇ ਪਚਾਉਣਾ ਚਾਹੁੰਦਾ ਹੈ ਮੁਰਸ਼ਿਦ, ਕਿਤੇ ਜੋੜਨਾ ਚਾਹੁੰਦਾ ਹੈ, ਇਸ ਕਰਕੇ ਮੁਰਸ਼ਿਦ ਸਖਤੀ ਵਰਤਦਾ ਹੈ। ਉਹ ਸਾਨੂੰ ਲੱਗੀ ਜਾਂਦਾ ਵੀ ਸ਼ਾਇਦ ਸਾਡਾ ਸਾਡਾ ਪੀਰ ਸਾਨੂੰ ਪਤਾ ਨਹੀਂ ਕਿਉਂ ਸਾਨੂੰ ਇੰਨਾ ਜ਼ਿਆਦਾ ਪਰਖਦਾ ਹੈ। ਪਰਖਦਾ ਨਹੀਂ, ਪਰਖ ਵੀ ਉਹਦੀ ਹੁੰਦੀ ਹੈ ਜਿਨ੍ਹਾਂ ਨੂੰ ਪਰਖਾਂ ਦੇ ਵਿੱਚੋਂ ਪਾਰ ਕੀਤਾ ਜਾਂਦਾ। ਇਮਤਿਹਾਨ ਵੀ ਉਹਨਾਂ ਦੇ ਲਏ ਜਾਂਦੇ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਉਹ ਇਮਤਿਹਾਨਾਂ ਦੇ ਵਿੱਚ ਉਹਨਾਂ ਨੂੰ ਪਾਸ ਕਰਾਉਣਾ ਹੈ, ਉਹ ਆਪ ਹੀ ਕਰਾ ਦਿੰਦੇ ਨੇ। ਪੇਪਰ ਵੀ ਆਪ ਹੀ ਪਾਉਂਦੇ ਨੇ ਤੇ ਪਾ ਕੇ ਪੇਪਰਾਂ ਦੇ ਵਿੱਚੋਂ ਕੱਢ ਵੀ ਆਪ ਹੀ ਦਿੰਦੇ ਨੇ। ਗੱਲ ਤੇ ਸਾਰੀ ਅਕੀਦੇ ਦੀ ਹੈ, ਗੱਲ ਸਾਰੀ ਯਕੀਨ ਦੀ ਹੈ। ਇੱਕ ਘੋੜ ਸਵਾਰ, ਤੁਸੀਂ ਦੇਖਿਆ ਹੋਊਗਾ ਨਾ, ਰੇਸਾਂ ਦੇ ਵਿੱਚ ਘੋੜੇ ਦੜਾਉਂਦੇ ਆ। ਹੁਣ ਜਿਹੜਾ ਘੋੜ ਸਵਾਰ ਹੁੰਦਾ ਨਾ, ਉਹ ਜਦੋਂ ਉਹਨੂੰ ਰੇਸ ਦੇ ਵਿੱਚ, ਮੈਦਾਨ ਦੇ ਵਿੱਚ ਘੋੜੇ ਨੂੰ ਉਤਾਰਦਾ ਹੈ ਨਾ, ਉਤਾਰਦਾ ਹੈ ਨਾ ਮੈਦਾਨ ਦੇ ਵਿੱਚ ਘੋੜੇ ਨੂੰ, ਤੇ ਵਾਰ-ਵਾਰ ਉਹਨੂੰ ਤਸੀਹਾ ਦਿੰਦਾ ਹੈ, ਵਾਰ-ਵਾਰ ਵਾਰ-ਵਾਰ।
ਵਾਰ-ਵਾਰ ਉਹਦੀ ਲਗਾਮ ਖਿੱਚਦਾ ਹੈ। ਜਦੋਂ ਘੋੜੇ ਦੀ ਲਗਾਮ ਖਿੱਚਦਾ ਤੇ ਘੋੜੇ ਦੇ ਬਹੁਤ ਜ਼ਿਆਦਾ ਦਰਦ ਹੁੰਦਾ ਹੈ ਔਰ ਘੋੜਾ ਇਹ ਸੋਚਦਾ ਹੈ ਕਿ ਮੇਰਾ ਮਾਲਕ ਕਿੱਡਾ ਬੇਰਹਿਮ ਹੈ, ਕਿੱਡਾ ਬੇਰਹਿਮ ਹੈ ਮੇਰਾ ਮਾਲਕ, ਮੇਰੇ ਤੇ ਤਰਸ ਨਹੀਂ ਕਰਦਾ, ਕਿਵੇਂ ਕਿੰਨੀ ਮੈਨੂੰ ਪੀੜ ਦਿੰਦਾ ਹੈ, ਕਿੰਨਾ ਮੈਨੂੰ ਦਰਦ ਦਿੰਦਾ ਹੈ। ਪਰ ਉਦੋਂ ਜਦੋਂ ਉਹੀ ਉਹ ਘੋੜਾ ਸਾਰਿਆਂ ਤੋਂ ਅੱਗੇ ਆ ਕੇ ਇਨਾਮ ਲੈਂਦਾ ਹੈ ਨਾ, ਸਭ ਤੋਂ ਮੂਹਰੇ ਆ ਜਾਂਦਾ ਹੈ, ਸਭ ਤੋਂ ਅੱਗੇ ਨਿਕਲ ਜਾਂਦਾ ਹੈ, ਫਿਰ ਉਹਦਾ ਮਾਲਕ ਕਹਿੰਦਾ ਕਹਿੰਦਾ ਜਾਣਦਾ ਮੈਂ ਤੇਰੀ ਲਗਾਮ ਬਾਰ-ਬਾਰ ਖਿੱਚਦਾ ਸੀ, ਮੈਨੂੰ ਪਤਾ ਸੀ ਤੈਨੂੰ ਦਰਦ ਹੁੰਦਾ ਹੈ, ਪਰ ਕਹਿੰਦਾ ਇਹ ਗੱਲ ਤੂੰ ਤੂੰ ਸਿਰਫ ਦਰਦ ਜਾਣਦਾ ਹੈ, ਪਰ ਮੈਂ ਤੈਨੂੰ ਇਸ ਦੁਨੀਆ ਦੀ ਇਸ ਦੁਨੀਆ ਦੀ ਦੌੜ ਦੇ ਵਿੱਚ, ਇਹਨਾਂ ਸਾਰਿਆਂ ਦੀ ਦੌੜ ਦੇ ਵਿੱਚ ਮੈਂ ਤੈਨੂੰ ਸਭ ਤੋਂ ਅੱਵਲ ਲੈ ਕੇ ਆਉਣਾ ਚਾਹੁੰਦਾ, ਇਸ ਕਰਕੇ ਮੈਂ ਤੇਰੇ ਤੇ ਥੋੜੀ ਜਿਹੀ ਤਸ਼ੱਦਦ ਕੀਤੀ ਹੈ। ਸੋ ਬਾਬਾ ਜੀ, ਰੱਬ ਵੀ ਉਵੇਂ ਹੀ ਹੈ, ਮੁਰਸ਼ਿਦ ਵੀ ਉਵੇਂ ਹੀ ਹੈ। ਫਕੀਰਾਂ ਦੇ ਇਮਤਿਹਾਨ ਬਹੁਤ ਹੁੰਦੇ ਨੇ। ਮੈਂ ਬਚਪਨ ਤੋਂ ਹੀ ਪੇਪਰ ਦਿੰਦਾ ਹੁੰਦਾ, ਪਤਾ ਹੀ ਨਹੀਂ ਕਿੰਨੀ ਕੁ ਵਾਰ ਪਰਖਿਆ ਗਿਆ, ਕਿੰਨੀ ਕੁ ਵਾਰ ਉਹਨਾਂ ਨੇ ਇਮਤਿਹਾਨ ਲਿੱਤੇ ਨੇ, ਪਰ ਮੈਨੂੰ ਐਡਾ ਯਕੀਨ ਹੈ ਆਪਣੇ ਪੀਰੋ ਮੁਰਸ਼ਿਦ ਤੇ, ਪੀਰਾਂ ਨੇ ਪੀਰ ਦਸਤਗੀਰ ਗਿਆਰ੍ਹਵੀਂ ਵਾਲੀ ਸਰਕਾਰ ਤੇ, ਉਹ ਆਪ ਹੀ ਪੇਪਰ ਪਵਾ ਦਿੰਦੇ ਨੇ ਤੇ ਪਾਸ ਵੀ ਕਰਵਾ ਦਿੰਦੇ ਨੇ, ਆਪ ਹੀ ਕਰਵਾ ਦਿੰਦੇ ਨੇ, ਹਾਂ ਆਪ ਹੀ ਮਿਹਰ ਕਰ ਦਿੰਦੇ ਆ। ਸੋ ਮੁਰੀਦ ਮੁਰੀਦ ਉਹ ਨਹੀਂ ਹੁੰਦਾ ਬਾਬਾ ਜੀ ਜਿਹੜਾ ਮੁਰਸ਼ਿਦ ਤੋਂ ਚੀਜ਼ਾਂ ਦੀ ਮੰਗ ਰੱਖੇ। ਮੁਰੀਦ ਜਿਹੜਾ ਆਪਣੇ ਮੁਰਸ਼ਿਦ ਦੇ ਲਈ ਸਵਾਸ ਸਵਾਸ ਆਪਣੇ ਲੇਖੇ ਚ ਲਾ ਦੇਵੇ। ਮੁਰੀਦ ਜਿਹੜਾ ਆਪਣੇ ਮੁਰਸ਼ਿਦ ਨੂੰ ਮੋਹ ਲਵੇ। ਦਾਤਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਆਪਣੇ ਪੀਰ ਦੀ ਜ਼ਾਤ ਨੂੰ ਇੰਨਾ ਪਿਆਰ ਕਰੋ, ਆਪਣੇ ਮੁਰਸ਼ਿਦ ਦੀ ਜ਼ਾਤ ਨੂੰ ਇੰਨਾ ਪਿਆਰ ਕਰੋ, ਇੰਨਾ ਪਿਆਰ ਕਰੋ ਕਿ ਤੁਹਾਡੇ ਮੁਰਸ਼ਿਦ ਦੀ ਜ਼ਾਤ ਮਜਬੂਰ ਹੋ ਜਾਵੇ ਤੁਹਾਨੂੰ ਇਸ਼ਕ ਕਰਨ ਲਈ। ਐਨੀ ਮੁਹੱਬਤ ਕਰੋ ਆਪਣੇ ਪੀਰ ਨੂੰ, ਆਪਣੇ ਰੱਬ ਨੂੰ। ਸੋ ਆ ਦੇਖੋ ਮਹਿੰਦੀ ਲੱਗੀ ਹੈ, ਸਖੀਆਂ ਦੀ ਮਹਿੰਦੀ, ਇਹਨਾਂ ਸਾਈਆਂ ਦੀ ਮਹਿੰਦੀ, ਤੀਆਂ ਦੀ ਮਹਿੰਦੀ, ਇਹਨਾਂ ਭੈਣਾਂ ਦੀ ਮਹਿੰਦੀ, ਮਾਵਾਂ ਦੀ ਮਹਿੰਦੀ, ਬੱਚੀਆਂ ਦੀ ਮਹਿੰਦੀ।
ਸੱਚਿਆਂ ਦੀ ਮਹਿੰਦੀ, ਇਹ ਪੱਕਿਆਂ ਦੀ ਮਹਿੰਦੀ, ਤੇ ਸਦਾ ਹੀ ਜਿਵੇਂ ਮਹਿੰਦੀ ਦਾ ਰੰਗ ਹੱਥਾਂ ਨੂੰ ਚੜ੍ਹਦਾ ਹੈ ਨਾ, ਇੱਕ ਦੁਆ ਕਰਦਾ ਤੁਹਾਡੇ ਸਾਰਿਆਂ ਲਈ, ਤੁਸੀਂ ਜਿੱਥੋਂ ਵੀ ਆਏ ਹੋ, ਜਿਵੇਂ ਮਹਿੰਦੀ ਦਾ ਰੰਗ ਹੱਥਾਂ ਨੂੰ ਚੜ੍ਹਦਾ ਹੈ, ਉਸ ਰੱਬ ਦੀ ਇਬਾਦਤ ਦਾ ਰੰਗ ਤੁਹਾਡੀ ਰੂਹਾਂ ਨੂੰ ਚੜ੍ਹ ਜਾਵੇ। ਤੇ ਐਦਾਂ ਦਾ ਰੰਗ ਰੂਹਾਂ ਨੂੰ ਚੜ੍ਹੇ, ਐਦਾਂ ਦਾ ਰੰਗ ਚੜ੍ਹੇ ਰੂਹਾਂ ਨੂੰ ਕਿ ਕਦੇ ਵੀ ਇਹ ਲੱਥਿਆਂ ਲੱਥੇ ਨਾ। ਸੋ ਬਹੁਤ ਪਿਆਰ, ਰਾਜ਼ੀ ਰਹੋ, ਨਸ਼ਿਆਂ ਤੋਂ ਦੂਰ ਰਹਿਣਾ। ਨੌਜਵਾਨਾਂ ਨੂੰ ਮੈਂ ਬਾਰ-ਬਾਰ ਕਹਿਣਾ ਹੁੰਦਾ, ਹਰ ਵਾਰ ਕਹਿਣਾ, ਰੱਬ ਦੇ ਨਾਂ ਤੋਂ ਵੱਡਾ ਨਸ਼ਾ ਨਹੀਂ। ਨਸ਼ਿਆਂ ਤੋਂ ਦੂਰ ਰਹੋ, ਮਾੜੇ ਨਸ਼ਿਆਂ ਤੋਂ ਦੂਰ ਰਹੋ, ਇਹਨਾਂ ਸ਼ਰਾਬਾਂ ਤੋਂ, ਇਹਨਾਂ ਤੋਂ ਦੂਰ ਰਹੋ। ਰੱਬ ਤੁਹਾਨੂੰ ਰਾਜ਼ੀ ਰੱਖੇ ਔਰ ਤੁਹਾਡੀਆਂ ਰੂਹਾਂ ਤਾਜ਼ੀ ਰੱਖੇ। ਮੇਰਾ ਦਾਤਾ ਕਿਰਪਾ ਕਰੇ। ਆਪਾਂ ਕਾਨੂੰਨ ਦੇ ਹਿਸਾਬ ਦੇ ਵਿੱਚ ਹੈ ਔਰ ਕਾਨੂੰਨ ਦੀ ਸਦਾ ਇੱਜ਼ਤ ਹੈ ਔਰ ਕਾਨੂੰਨ ਦੇ ਦਾਇਰੇ ਦੇ ਵਿੱਚ ਸਾਰਾ ਕੁਝ ਰਹਿ ਕੇ ਚੰਗਾ ਲੱਗਦਾ ਹੈ, ਹੈ ਨਾ। ਪ੍ਰਸ਼ਾਸਨ ਸਾਰਾ ਨਾਲ ਹੀ ਹੈ, ਸਾਰੇ ਬੈਠੇ ਹੈ। ਸਾਡੇ ਦਰਮਿਆਨ ਪੰਜਾਬ ਪੁਲਿਸ ਵੀ ਪਹੁੰਚੀ ਹੈ, ਸਾਰੇ ਵੀਰ ਪਹੁੰਚੇ ਨੇ। ਆਪੋ ਆਪਣੀ ਸੇਵਾ ਸਾਰਿਆਂ ਨੇ ਨਿਭਾਈ ਹੈ ਔਰ ਤੁਹਾਡੀ ਸੇਵਾ ਨੂੰ ਮੇਰਾ ਦਾਤਾ ਰੰਗ ਭਾਗ ਲਾਵੇ। ਕੱਲ੍ਹ ਨੂੰ ਸਵੇਰੇ ਨੌ ਵਜੇ ਤੋਂ ਲੈ ਕੇ ਫਿਰ ਰਾਤ ਦੇ ਦਸ ਵਜੇ ਤੱਕ ਇਸੇ ਟਾਈਮ ਤੱਕ ਮੇਲਾ ਚੱਲਣਾ ਔਰ ਤੁਸੀਂ ਸਾਰਿਆਂ ਨੇ ਹੀ ਪਹੁੰਚਣਾ ਹੈ। ਰਹਿਮਤਾਂ ਦੇ ਮੀਂਹ ਵਰਸਣਗੇ, ਕਰਮ ਨਵਾਜ਼ੀਆਂ ਹੋਣਗੀਆਂ, ਬਰਕਤਾਂ ਹੋਣਗੀਆਂ, ਖੁਦਾ ਦੇ ਖੁਦਾਈ ਦੀਆਂ ਸੱਤੇ ਖੈਰਾਂ ਹੋਣਗੀਆਂ, ਮਿਹਰਾਂ ਹੋਣਗੀਆਂ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਸਤਿਕਾਰ। ਜੋਗੀ ਵੀ ਆਏ ਨੇ, ਤੁਸੀਂ ਹਾਜ਼ਰੀ ਲਾ ਲਿਓ, ਐਦਾਂ ਹੀ ਲਾ ਲਿਓ ਬਿਨਾਂ ਮੈਕ ਤੋਂ, ਕਿਉਂਕਿ ਹੁਣ ਆਪਾਂ ਸਾਊਂਡ ਜਿਹੜਾ ਹੈਗਾ ਉਹ ਕਾਨੂੰਨ ਦੇ ਹਿਸਾਬ ਨਾਲ ਅਸੀਂ ਸਾਊਂਡ ਹੁਣ ਨਹੀਂ ਚਲਾਉਣਾ। ਤੇ ਤੁਸੀਂ ਐਦਾਂ ਹੀ ਨੀੜੀਓ, ਮੇਲਾ ਲੱਗਾ ਮੇਰੇ ਸਾਈਂ ਸਰਕਾਰ ਦਾ, ਤੁਹਾਡਾ ਦਿਲ ਲੱਗਿਆ ਆ ਕੇ। ਔਰ ਇੱਕ ਗੱਲ ਹੋਰ ਤੁਹਾਨੂੰ ਕਹਿਣਾ, ਸਾਰੇ ਘਰ ਰੱਬ ਦੇ ਨੇ, ਸਾਰੇ ਹੀ ਦਰ ਰੱਬ ਦੇ ਨੇ, ਸਾਰੇ ਦਰ। ਕਦੇ ਵੀ ਕਿਸੇ ਦਰਵਾਜ਼ੇ ਨੂੰ ਰੱਬ ਦੇ ਨੂੰ, ਕਦੇ ਵੀ ਕਿਸੇ ਰੱਬ ਦੇ ਘਰ ਨੂੰ ਛੋਟਾ ਵੱਡਾ ਨਹੀਂ ਕਹੀਦਾ, ਨਹੀਂ ਕਹੀਦਾ। ਸਾਰੇ ਸਾਰੇ ਰੱਬ ਦੇ ਘਰ ਵੱਡੇ ਨੇ, ਸਾਰਿਆਂ 'ਚ ਹੀ ਉਹ ਵਸਦਾ ਹੈ। ਨਾ ਗੀਤਾ ਬੁਰੀ ਏ, ਨਾ ਕੁਰਾਨ ਬੁਰਾ ਏ, ਨਾ ਹਿੰਦੂ ਬੁਰਾ ਏ, ਨਾ ਮੁਸਲਮਾਨ ਬੁਰਾ ਏ, ਨਾ ਅੱਲਾ ਬੁਰਾ ਏ, ਨਾ ਰਾਮ ਬੁਰਾ ਏ। ਬੰਦੇ ਦੇ ਮਨ ਵਿੱਚ ਬੈਠਾ ਇੱਕ ਸ਼ੈਤਾਨ ਬੁਰਾ ਏ।
ਸੋ ਸਾਰਿਆਂ ਨੂੰ ਬਹੁਤ ਪਿਆਰ। ਆਪ ਜੀ ਸਾਰੀਆਂ ਸੰਗਤਾਂ ਜਿੱਥੋਂ ਜਿੱਥੋਂ ਚੱਲ ਕੇ ਆਈਆਂ ਨੇ, ਜੀ ਆਇਆਂ, ਜੀ ਆਇਆਂ, ਜੀ ਆਇਆਂ ਜੀ। ਔਰ ਅਕਾਲ ਪੁਰਖ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦੀ ਮਿਹਰ ਹੋਵੇ। ਦੋ ਹਜ਼ਾਰ ਛੱਬੀ ਹੁਣ ਤਾਂ ਹੋ ਲਿਆ ਨਾ, ਹੁਣ ਛੱਬੀ ਆਉਣਾ ਹੈ ਨਾ, ਜਿਹੜੀ ਦੋ ਹਜ਼ਾਰ ਛੱਬੀ ਦੀ ਸਤਾਈ ਮਈ ਰੱਬ ਕਿਰਪਾ ਕਰੇ ਖੁਸ਼ੀਆਂ ਦੇ ਨਾਲ ਆਵੇ, ਮੇਲੇ ਉਵੇਂ ਹੀ ਆਉਣ ਤੇ ਸਾਰੇ ਹੀ ਜਿੱਦਾਂ ਅੱਜ ਹੈ ਉਦਾਂ ਹੀ ਸਾਰੇ ਫੇਰ ਇਦਾਂ ਹੀ ਇਕੱਠੇ ਰਹੀਏ। ਤੇ ਅਰਦਾਸ ਹੈ ਵੀ ਜਿਹੜੀਆਂ ਭੈਣਾਂ ਨੇ ਉਹਨਾਂ ਲਈ ਦਰਬਾਰ ਵੱਲੋਂ ਜਿਹੜੀਆਂ ਭੈਣਾਂ ਦੇ ਦੋ ਹਜ਼ਾਰ ਛੱਬੀ ਦੇ ਵਿੱਚ ਦੁਬਾਰਾ ਵਿਆਹ ਹੋਣਗੇ, ਜਿਹੜੀਆਂ ਬੱਚੇ ਆਉਣਗੇ ਆਪਣੇ ਵਿਆਹਾਂ ਲਈ ਆਉਣਗੇ, ਅਰਦਾਸ ਹੈ ਮਹਾਰਾਜ ਕਿਰਪਾ ਕਰਨ, ਬਲ ਬਖਸ਼ਣ, ਸੇਵਾ ਬਖਸ਼ਣ, ਵੱਧ ਤੋਂ ਵੱਧ ਸੇਵਾ ਲੈਣ ਔਰ ਉਹਨਾਂ ਭੈਣਾਂ ਲਈ ਹੋਰ ਵੱਧ ਤੋਂ ਵੱਧ ਕੀਤਾ ਜਾਵੇ, ਹੋਰ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ। ਔਰ ਇਹ ਘਰ ਤੁਹਾਡਾ ਹੈ, ਇਹ ਬਾਕਰਪੁਰ ਤੁਹਾਡਾ ਹੈ, ਸਾਡਾ ਨਹੀਂ ਬਾਬਾ ਜੀ। ਅਸੀਂ ਤਾਂ ਨੌਕਰ ਹਾਂ ਸੰਗਤ ਦੇ। ਸੰਗਤ ਵੱਡੀ ਹੈ, ਸੰਗਤ ਗੁਰੂ ਦਾ ਰੂਪ ਆ, ਸੰਗਤ ਦੇ ਵਿੱਚ ਖੁਦਾ ਵਸਦਾ ਹੈ, ਸੰਗਤ ਦੇ ਵਿੱਚ ਸੱਚਾ ਰੱਬ ਵਸਦਾ ਹੈ। ਸੰਗਤ ਵੱਡੀ ਤੇ ਸੇਵਕ ਛੋਟੇ ਹੁੰਦੇ ਨੇ। ਅਸੀਂ ਤੇ ਨੌਕਰ ਹਾਂ ਬਾਬਾ ਜੀ, ਸੰਗਤ ਦੇ ਵੀ ਨੌਕਰ ਹਾਂ, ਮੁਰਸ਼ਿਦਾਂ ਦੇ ਵੀ ਨੌਕਰ ਹਾਂ, ਮਾਂ ਦੇ ਵੀ ਨੌਕਰ ਹਾਂ, ਬਾਪੂ ਦੇ ਵੀ ਨੌਕਰ ਹਾਂ। ਸਾਡੇ ਸਾਰਿਆਂ ਨੂੰ ਬਹੁਤ ਪਿਆਰ। ਲਓ ਜੀ ਫਿਰ ਹੁਣ ਠੀਕ ਹੈ ਮਹਾਰਾਜ, ਕਿਉਂਕਿ ਪ੍ਰਸ਼ਾਸਨ ਜ਼ਰੂਰੀ ਹੈ। ਹਾਂਜੀ ਠੀਕ ਹੈ ਮਹਾਰਾਜ, ਕੁਛ ਤੁਸੀਂ ਆ ਜਾਓ ਜੀ। ਆਹ ਦੇਖੋ ਆਪਾਂ ਸਾਊਂਡ ਨਹੀਂ ਲਾਉਣਾ ਤੇ ਬਾਕੀ ਤਾਂ ਹਲੇ ਰੰਗ ਚੱਲਣਾ ਹੈ। ਫਿਰ ਕੱਲ ਨੂੰ ਕੌਣ ਕੌਣ ਲਵਾ ਰਿਹਾ ਹਾਜ਼ਰੀ? ਕਰ ਦਿਓ ਹੱਥ ਖੜੇ ਫਿਰ ਮਾੜੇ ਜਿਹੇ। ਆਏ ਹਾਏ ਆਏ ਹਾਏ, ਕੱਲ ਨੂੰ ਫਿਰ ਸੁਣਾਉਂਗਾ ਤੁਹਾਨੂੰ, ਕੱਲ ਨੂੰ ਛੱਲਾ ਸੁਣਾਉਂਗਾ, ਕੱਲ ਨੂੰ, ਅੱਜ ਨਹੀਂ, ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ, ਕੱਲ ਨੂੰ ਸੁਣਾਉਂਗਾ। ਠੀਕ ਜੀ, ਛੱਲਾ ਸੁਣਾ ਦਈਏ ਫਿਰ। ਚਲੋ ਭਾਈ ਫਿਰ ਹੁਣ ਸਾਰੇ ਕਹਿੰਦੇ ਵੀ ਸੁਣਾਏ ਦਿਓ ਫਿਰ। ਕਾਸ਼ੀ ਲਵਾ ਦਾ ਪੁੱਤ ਫਿਰ ਛੱਲਾ।
ਪਾਈਏ ਫਿਰ ਧਮਾਲ ਥੋੜੀ ਜੀ, ਹੈਂ? ਨੱਚੋ ਨੀ ਕੁੜੀਓ ਨੱਚੋ, ਉਹ ਮੇਰੇ ਪੀਰ ਦੀ ਮਹਿੰਦੀ ਆਈ ਹੈ। ਜਿੰਨੇ ਵੀ ਪਿਆਰ ਵਾਲੇ ਨੇ, ਇਬਾਦਤ ਇਬਾਦਤ ਤੇ ਫਿਰ ਇਬਾਦਤ ਹੀ ਹੈ, ਉਹਦੀ ਇਬਾਦਤ ਹੈ ਨਾ, ਰੱਬ ਰੱਬ ਦੀ ਇਬਾਦਤ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ। ਕਿਸੇ ਦੀ ਅੱਜ ਬਣਦੀ ਹੈ, ਕਿਸੇ ਦੀ ਕੱਲ ਬਣਦੀ ਹੈ। ਕਾਸ਼ੀ ਤੋਂ ਹੀ ਸੁਣ ਲਈਏ?
ਨਹੀਂ ਸਰਕਾਰ ਨਹੀਂ, ਕਾਸ਼ੀ ਕੱਲ ਨੂੰ ਵੀ ਗਾਊਗਾ। ਆਹ
ਛੱਲਾ ਕਰਮਾਂ ਵਾਲਿਆਂ ਦੇ ਹਿੱਸੇ ਆਉਂਦਾ।
ਆ ਜਾ ਬਈ, ਵਨ ਟੂ ਥ੍ਰੀ।
ਛੱਲਾ ਨੌ ਨੌ ਖੇਵੇ ਹੋਏ ਪੁੱਤਰ ਮਿੱਠੜੇ, ਮੇਵੇ ਵੇ ਅੱਲਾ ਸਭ ਨੂੰ ਕਹਾਣੀ ਵੇ ਆ ਕੇ ਸੁਣ ਜਾ ਲਿਆ। ਓ ਢੋਲਾ ਵੇ ਰੱਬ ਤੋਂ ਕਾਦਾ ਓਹਲਾ। ਛੱਲਾ ਖੂਹ ਤੇ ਧਰੀਏ ਹੋਏ ਗੱਲਾਂ ਮੂੰਹ ਤੇ ਕਰੀਏ ਹੋਏ, ਸੱਚੇ ਰੱਬ ਤੋਂ ਡਰੀਏ ਹੋਏ, ਸੱਚੇ ਮੌਲਾ ਤੋਂ ਡਰੀਏ ਵੇ। ਗੱਲ ਸੁਣ ਛੱਲਿਆ, ਓ ਮਾਈਆ ਵੇ ਕਾਤੋਂ ਰੌਲੀ ਪਾਈਆ। ਛੱਲਾ ਗਲ ਦੀ।